ਇਹ ਰੇਟ ਦਾ ਜਦੋਂ ਆਉਣ ਵਾਲੇ ਟਾਈਮ 'ਚ ਪਟਾਈ ਸ਼ੁਰੂ ਹੋਣੀ ਆ, ਘਟ ਜਾਣਾ, ਤਾਂ ਕਰਕੇ ਆਪਾਂ ਪਹਿਲਾਂ ਹੀ ਪੱਟਣ ਲੱਗ ਗਏ। ਤੇ ਬਾਕੀ ਸੱਤੇ ਨੂੰ ਪੁੱਛਦੇ ਆ। ਸੱਤੇ, ਆਪਾਂ ਗੇਤਾ ਆਲੂ ਕਾਹਤੋਂ ਪੱਟ ਰਹੇ ਆ ਫਿਰ?
ਤਾਂ ਰੇਟ ਨਹੀਂ ਰਹਿਣਾ ਕਹਿੰਦੇ ਬਾਅਦ ਚ।
ਹਾਂ, ਰੇਟ ਕਰਕੇ ਮੇਨ ਪ੍ਰੋਬਲਮ ਰੇਟ ਦੀ ਐ ਕਿ ਆਲੂ ਬਹੁਤ ਜ਼ਿਆਦੇ ਆ, ਹਾਂ।
ਆਲੂ ਬਹੁਤ ਜ਼ਿਆਦੇ ਨੇ, ਪੱਕਾ ਆਲੂ ਬਹੁਤ ਜ਼ਿਆਦੇ ਲੱਗਿਆ ਵਾ, ਉਹਦੇ ਕਰਕੇ ਫਿਰ ਗੇਤਾ ਪੱਟ ਚੱਲ ਹੁਣ ਕਣਕ ਬੀਜ ਦਾਂਗੇ।
ਤੇ ਕਣਕ ਬੀਜੀ ਜਾਊ, ਸਹੀ ਗੱਲ ਆ।
ਪਹਿਲਾਂ ਆਪਾਂ ਐ ਦੀ ਵੀ ਚੱਲ ਪੱਕਾ ਪੱਟ ਕੇ ਪਹਿਲਾਂ ਮੱਕੀ ਦੀ ਸਲਾਹ ਤੀ, ਹੁਣ ਕਣਕ ਬੀਜ ਦਾਂਗੇ।
ਪਹਿਲਾਂ ਮੱਕੀ ਦੀ ਸਲਾਹ ਤੀ, ਫਿਰ ਆਏ ਆ ਵੀ ਹੁਣ ਚਲੋ ਕਣਕ ਆਪਣੀ ਫਸਲ, ਉਹ ਫਸਲ ਤਾਂ ਆਪਣੀ ਨਿਕਲੇ ਉਹ ਫੁੱਲ ਵਧੀਆ। ਜੇ ਆਪਾਂ ਲੇਟ ਕਰਦੇ ਆਲੂ ਆਲੂ ਦੀ ਪਟਾਈ ਨੂੰ ਤਾਂ ਫਿਰ ਆਪਣੀ ਉਹ ਫਸਲ ਵੀ ਜਾਂਦੀ। ਤੇ ਆ ਜਾਓ ਤੁਹਾਨੂੰ ਆਲੂ ਦਿਖਾਉਣੇ ਆ। ਬਾਕੀ ਥੋੜੀ ਗਿੱਲ ਜ਼ਿਆਦੇ ਆ, ਤਾਂ ਕਰਕੇ ਮਿੱਟੀ ਜ਼ਿਆਦੇ ਪੱਟੀ ਜਾ ਰਹੀ, ਆਲੂ ਹੋਸਾ ਨਹੀਂ, ਮਤਲਬ ਉਹ ਨਹੀਂ ਹੋ ਰਿਹਾ, ਮਸ਼ੀਨ ਨਹੀਂ ਝਾੜ ਨਹੀਂ ਰਹੀ ਥੱਲੇ ਮਿੱਟੀ ਸਮਾਰ ਕੇ। ਬਾਕੀ ਆਲੂ ਚੈੱਕ ਕਰ ਸਕਦੇ ਹੋ, ਵਧੀਆ ਆਲੂ ਐਲ ਆਰ। ਤੇ ਆਪਾਂ ਛਾਂਟੀ ਕਰਾ ਕੇ ਗੋਲੀ ਇਹਦੀ ਅੱਡ ਕੱਢ ਲੈਣੀ ਆ, ਤੇ ਮੋਟਾ ਆਲੂ ਆ ਜਿਹੜਾ ਉਹ ਦੜੇ ਤੇ ਆਪਾਂ ਵੇਚ ਦੇਣਾ, ਠੀਕ ਆ। ਤੇ ਬੇਲ ਬੂਲ ਵਧੀਆ ਆਲੂ ਦੀ ਐਤਕੀ, ਮਤਲਬ ਗਰੋਥ ਵੀ ਵਧੀਆ ਹੋਈ ਆ ਆਲੂ ਦੀ। ਬਾਕੀ ਆਪਾਂ ਸੱਤੇ ਨਾਲ ਗੱਲਬਾਤ ਕਰਦੇ ਹਾਂ। ਹੈਂ, ਕੀ ਕਹਿਣਾ ਸੱਤੇ?
ਆਹ ਆਪਣਾ ਸੀਡ ਆ ਜਿਹੜਾ ਨਵਾਂ ਵੈਰਾਈਟੀ ਲਾਈ ਹੋਈ।
ਹਾਂ, ਇੱਧਰ ਆਵਾਜ਼ ਨਹੀਂ ਆਉਣੀ ਤੇਰੀ, ਆ ਮੈਕ ਲਾ ਲਾ ਲੈ ਜਾ। ਆਹ ਆਪਣਾ ਬੀ ਵਾਸਤੇ ਹੈ ਫਿਰ,
ਹਾਂ, ਇਹ ਆਪਣਾ ਬੀ ਰੱਖ ਲਾਂਗੇ ਇਹਦਾ ਇੱਕ ਕਿੱਲੇ ਦਾ।
ਇਹ ਪਕਾਮਾ ਪੱਟਾਂਗੇ ਫਿਰ ਆਪਾਂ।
ਹੂੰ, ਦੇਖਦੇ ਆਂ ਇਹਦੀਆਂ, ਨਹੀਂ ਬੇਲਾਂ ਵੱਢ ਦਾਂਗੇ ਹੁਣ।
ਹਾਂ, ਇਹ ਫਿਰ ਕੀ ਚੱਕਰ ਆ, ਮਤਲਬ ਵੀ ਕੱਚੇ ਆਲੂ ਦਾ ਬੀ ਨਹੀਂ ਹਨਾ ਰਹਿੰਦਾ ਹੈਗਾ।
ਇਹਦੇ ਯਾਰ ਮੈਨੂੰ ਲੱਗਦਾ ਇਹ ਚ ਵੀ ਬਲਾਈਟ ਆ ਗਈ ਭੈਣ ਚ।
ਹੂੰ, ਚਲੋ ਵੈਸੇ
ਦੇਖਦੇ ਆ, ਨਹੀਂ ਹੋ ਸਕਦਾ ਵੀ ਇਹਨੂੰ ਨਾਲੇ ਪੱਟਿਆ ਜਾਵੇ ਵੀ ਅੱਜ।
ਹਾਂ ਮੂਡ ਤੇ ਡਿਪੈਂਡ ਆ ਸਾਡਾ, ਕੁਝ ਵੀ ਐ ਨਹੀਂ ਹੁੰਦਾ ਵੀ ਪਲਾਨ ਨਹੀਂ ਹੁੰਦਾ ਫਿਕਸ।
ਮੈਨੂੰ ਨਾ ਮੈਨੂੰ ਲੱਗਦਾ ਨਹੀਂ ਹੈਗਾ, ਰਹਿਣਾ ਨਹੀਂ ਵੀ, ਬਲਾਈਟ ਆ ਗਈ ਇਹ ਚ ਵੀ ਖੇਤ ਚ।
ਹੂੰ, ਚਲੋ ਕੋਈ ਗੱਲ ਨਹੀਂ, ਬੀ ਬੂ ਦਾ ਸਮੇਂ ਤੇ ਦੇਖਿਆ ਜਾਂਦਾ, ਜਿੱਥੋਂ ਮਰਜ਼ੀ ਲੈ ਲਈਏ।
ਦੇਖਾਂਗੇ ਮਿੱਤਰੋ ਗਾਹਾਂ ਨੂੰ, ਜੇ ਲੋਕਾਂ ਨੇ ਜ਼ਿਆਦਾ ਲਾਏ ਤਾਂ ਰਹਿਣ ਦਾਂਗੇ, ਜੇ ਨਾ ਲਾਏ ਫਿਰ ਆਪਾਂ ਲੱਭੀ ਲੈ ਕੇ ਲਾ ਦਾਂਗੇ।
ਹਾਂ ਹਾਂ, ਇਹ ਵੀ ਚੀਜ਼ ਦੇਖ ਕੇ ਲਾਉਣਾ ਪੈਂਦਾ ਆਲੂ। ਹੁਣ ਤਾਂ ਹੀ ਤਾਂ ਕੱਚਾ ਪੱਟਣੇ ਆਲੂ ਹੈਗਾ ਜ਼ਿਆਦੇ।
ਨਾ ਕੱਚੇ ਦੇ ਹਿਸਾਬ ਨਾਲ ਤੇ ਜੀ ਆਪਣੇ ਆਲੂ ਦਾ ਸਾਈਜ਼ ਦੇਖ, ਦੇਖ ਸਾਈਜ਼।
ਹਾਂ, ਸਾਈਜ਼ ਸਾਈਜ਼ ਬਹੁਤ ਆ, ਐ ਨਹੀਂ ਹੈਗਾ ਵੀ ਜਿਵੇਂ ਆਪਾਂ ਕੱਚਾ ਆਲੂ ਪੱਟ ਦਈਏ।
ਨਹੀਂ ਆਪਾਂ ਕੱਚਾ ਆਲੂ ਅੱਗੇ ਆਪਾਂ ਦੇਖਦੇ ਹੀ ਆ ਲੋਕਾਂ ਦਾ, ਇਹੋ ਜਿਹਾ ਸਾਈਜ਼ ਕਿੱਥੇ ਆ।
ਦੇਖੋ ਆਹ ਸਾਰਾ ਆਲੂ ਉਹ ਚ ਜਾਣਾ, ਇਹ ਆਹ ਸਾਰਾ ਆਲੂ ਉਹ ਚ ਜਾਣਾ, ਇਹ ਚੋਂ ਇੱਕ ਆਲੂ ਮਤਲਬ ਗੋਲੀ ਚ ਜਾਊਗਾ।
ਲੈ ਦੇਖ, ਪੰਜੇ ਚੜਨਗੇ ਕਿਲੋ ਚ,
ਹਾਂ, ਸਾਈਜ਼ ਤਾਂ ਹੋਣਾ ਹੀ ਹੈ।
ਸਾਈਜ਼ ਬਹੁਤ ਵਧੀਆ। ਹੂੰ, ਪਹਿਲੇ ਸਾਲ ਕਰਕੇ ਸਪਰੇਆਂ ਵਾਲੀਆਂ ਕਰੀਆਂ ਨੇ।
ਪੈਓ ਸੇਵਾ ਥੋੜੀ ਕਰੀ ਆਪਾਂ ਨੇ, ਸੇਵਾ ਮੇਨ ਗੱਲ ਹੁੰਦੀ ਹੈ ਸੇਵਾ। ਆਲੂ ਸੇਵਾ ਬਹੁਤ ਭਾਲਦਾ, ਖੁਰਾਕ ਜਿੰਨੀ ਪਾ ਦਈਏ ਓਨਾ ਹੀ ਨਿਕਾਲ ਆ।
ਆਓ ਆਓ ਸਾਡਾ ਗਵਾਂਢੀ ਵੀ ਲਾਉਂਦਾ ਹੁੰਦਾ ਸੀਗਾ, ਉਹ ਕਹਿੰਦਾ ਸੀ ਖਾਨੀ ਆਲੂ ਏਕਣੇ ਹੋ ਜਾਊਗਾ।
ਹਾਂ ਹਾਂ ਹਾਂ,
ਉਹ ਕਹਿੰਦਾ ਸੀ ਬਾਬੇ ਉਹ
ਘੁੰਮ ਜਾ ਇੱਧਰ ਨੂੰ।
ਜੇ ਕਿਸੇ ਬੰਦੇ ਨੇ ਆਲੂ ਲਾਉਣੇ ਨੇ, ਪਹਿਲੀ ਗੱਲ ਤਾਂ ਕਿਸੇ ਆਲੂ ਵਾਲੇ ਬੰਦੇ ਦੀ ਸੁਣੇ ਹੋਣਾ।
ਹਾਂ ਹਾਂ
ਤੁਹਾਨੂੰ ਅਸੀਂ ਆਪ ਆਪਣਾ ਤਜਰਬਾ ਦੱਸਦੇ ਹਾਂ। ਜਿਹੜਾ ਸਾਡਾ ਗਵਾਂਢੀ ਆ ਸਾਨੂੰ ਕਹਿੰਦਾ ਸੱਤ ਗੱਟਿਆਂ ਤੋਂ ਬਿਨਾਂ ਡੀ ਏ ਪੀ ਤੋਂ ਹੁੰਦਾ ਹੀ ਹੈ ਨਹੀਂ।
ਹਾਂ,
ਮਤਲਬ ਝੂਠ ਨਹੀਂ ਬੋਲਦੇ ਹੈਗੇ, ਢਾਈ ਗੱਟਿਆਂ ਦਾ ਡਾਈ ਡਾਈ ਪਾਇਆ ਵਾ ਸਾਡਾ ਆਲੂ, ਟੌਪ ਖੜਾ ਪੂਰਾ।
ਸਹੀ ਗੱਲ ਆ। ਪਟਾਸ ਤੇ ਉਹ ਕਿੰਨਾ ਪਾਇਆ ਦੀ ਆਪਾਂ ਉਹ ਵੀ ਦੱਸ ਦੇ।
ਇੱਕ ਥੈਲਾ ਪਟਾਸ ਦਾ ਪਾਇਆ ਤੀ, ਦੋ ਥੈਲੇ ਸੁਪਰ ਦੇ ਪਾਏ ਤੇ।
ਹਾਂ, ਸਪਰੇਹਾਂ
ਸਪਰੇਹਾਂ ਆਪਣੀਆਂ ਹੋ ਗਈਆਂ ਇਹਦੇ ਤੇ ਆਪਾਂ ਨੇ ਕਰੀ ਤੀ ਪਹਿਲਾਂ ਤਾਂ ਗਰਾਮੋ ਮਾਰੀ ਤੀ ਇਹਦੇ ਤੇ, ਉਦੋਂ ਬਾਅਦ ਫੇਰ ਆਪਾਂ ਨੇ ਕਰੀ ਤੀ ਉੱਨੀ ਉੱਨੀ ਯਾਰ ਐਮ ਪੰਤਾਲੀ ਨੈਨੋ ਯੂਰੀਆ।
ਹਾਂ ਠੀਕ ਹੈ।
ਦੂਈ ਚ ਫੇਰ ਆਪਾਂ ਨੇ ਨੈਨੋ ਯੂਰੀਆ ਪਾ ਲਿਆ ਤੀ, ਇੱਕ ਪ੍ਰੋਪੀਨਬ ਕਰਤੀ ਤੀ ਫੰਗੀ ਸਾਈਡ, ਤੇ ਆਪਣਾ ਵੀਹ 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 ਪਾਤਾ ਤੀ ਇੱਕ ਅਗਲੀ ਚ, ਜਿਹੜੀ ਉਦੋਂ ਰੇਹ ਪਿਆ ਦੋ ਗੱਟਿਆਂ ਦਾ,
ਹਾਂ ਹਾਂ ਠੀਕ ਆ। ਰੇ ਕਿੰਨੇ ਪੈ ਗਏ? ਉਦੋਂ ਅੱਗੇ ਵੀ ਸਪਰੇਅ ਹੋਈ, ਇੰਨੀਆਂ ਸਪਰੇਹਾਂ ਕਰਤੀਆਂ।
ਤੇ ਤੇਰਾਂ ਇੱਕ ਕਰਤੀ ਤੇਰਾਂ ਜ਼ੀਰੋ ਪੰਤਾਲੀ ਦੀ, ਉਹਦੇ ਨਾਲ ਵੀ ਫੰਗੀ ਸਾਈਡ ਪਾਤਾ ਤੀ।
ਠੀਕ ਹੈ।
ਚੌਥੀ ਹੁਣ ਸਾਈਜ਼ ਦੀ ਕਰੀ, ਉਹਨੂੰ ਛੇ ਦਿਨ ਹੋ ਗਏ।
ਹਾਂ ਤੇ ਆਪਣਾ
ਇਹਦੇ ਤੇ ਕਰੀ ਨਹੀਂ ਤੀ, ਇਹਦੇ ਤੇ ਕਰਤੀ ਤੀ ਛੇ ਪੰਜ ਛੇ ਕੁ ਦਿਨ ਹੋ ਗਏ ਤਕਰੀਬਨ।
ਇਹ ਤੇ ਨਹੀਂ ਕਰੀ ਹੈ?
ਇਹ ਐਂ ਸੀਗਾ ਵੀ ਬੀ ਰੱਖਾਂਗੇ, ਚੱਲ ਮੈਨੂੰ ਲੱਗਦਾ ਵੀ ਇਹ ਵੀ ਪੱਟਿਆ ਜਾਣਾ, ਪੱਟਣਾ ਪਊਗਾ ਵੀ।
ਹਾਂ ਪੱਟਣਾ ਹੀ ਪੈਣਾ। ਤੇ ਆਪਣਾ ਬੀ ਕਿੰਨੇ ਦਾ ਆਇਆ ਸੀ?
ਬੀ ਆਪਣਾ ਪਿਆ ਸੀਗਾ ਪੰਜ ਸੌ ਸੱਤਰ ਰੁਪਈਆ ਗੱਟੇ ਦੇ ਹਿਸਾਬ ਨਾਲ ਪੈ ਗਿਆ ਸੀ ਆਪਾਂ
ਠੀਕ ਆ, ਫਿਰ ਉਹਦਾ ਨਾ ਬੀ ਉਹ ਮੁੱਲ ਲੈ ਲਵੇ, ਕੋਈ ਖੇਚਲ ਕਰਨ ਦੀ ਲੋੜ ਨਹੀਂ, ਕੋਈ ਰਿਸਕ ਨਹੀਂ ਹਨਾ ਵੀ ਵੀ ਖਰਾਬ ਹੋ ਜਾਊਗਾ।
ਮੁੱਲੇ ਲੈ ਲਾਂਗੇ ਹੁਣ। ਆਪਣੇ ਬਾਈ ਇੱਕ ਗੱਟੇ ਪਏ ਤੇ ਕਿੱਲੇ 'ਚ, ਆਪਾਂ ਨੇ ਕੋਈ ਬੀ ਨਹੀਂ ਜ਼ਿਆਦਾ ਪਾਇਆ।
ਹਾਂ ਤੇ ਆਪਾਂ ਜਿਹੜੀ ਮਸ਼ੀਨ ਨਾਲ ਬੀਜਿਆ ਤੀ,
ਸਾਨੂੰ ਵਿੱਚ ਲੋਕ ਲੋਕ ਸਾਨੂੰ ਵਿੱਚ ਕਹਿੰਦੇ ਕਹਿੰਦੇ ਤੀਹ ਗੱਟਿਆਂ ਤੋਂ ਬਿਨਾਂ ਆਲੂ ਨਹੀਂ ਹੁੰਦਾ ਹੈਗਾ।
ਹਾਂ ਹਾਂ
ਅਸੀਂ ਨੇ ਮਿੱਤਰੋ ਵੀਹ ਤੋਂ ਬਾਈ ਗੱਟੇ ਪਾਏ ਤੇ ਸਾਡਾ ਵੀ ਆਲੂ ਹੋਇਆ
ਉਹ ਜਿਹੜੀ ਅਸੀਂ ਮਸ਼ੀਨ ਲਿਆਂਦੀ ਤੀ, ਉਹ ਪਤੰਦਰ ਦੀ ਬੀ ਨਾ ਵੱਧ ਪਾਉਂਦੀ ਨਾ ਘੱਟ, ਆਪਦੀ ਮਰਜ਼ੀ ਨਾਲ ਪਾਉਂਦੀ ਤੀ, ਬੀ ਪਾਉਂਦੀ ਵੀ ਫੁੱਲ ਵਧੀਆ ਤੀ।
ਐਨ ਫੁੱਲ ਮਤਲਬ।
ਹਾਂ
ਤੇ ਇਹੀ ਗੱਲ ਕਰਕੇ ਆਪਾਂ ਨੂੰ ਅੱਜ ਟਰੈਕਟਰ ਬਦਲਣਾ ਪਿਆ ਥੋੜ੍ਹਾ ਜਿਹਾ। ਉਹ ਮਸ਼ੀਨ ਨੇ ਖੁੱਡ ਨੇ ਜਿਹੜੇ ਉਹ ਚੌੜੇ ਬਣਾਏ ਵੇ ਨੇ, ਉਹ ਟਰੈਕਟਰ ਖੁੱਡ ਤੇ ਹੀ ਚੜ੍ਹ ਕੇ ਚੱਲ ਰਿਹਾ ਸੀਗਾ, ਉਹਦਾ ਐਂਟਰ ਦਾ ਹਿੱਸਾ ਛੋਟਾ ਏ ਨਾ।
ਹਾਂ ਪਹਿਲਾਂ ਹਾਂ ਪਹਿਲਾਂ ਇੰਟਰਨਾ ਪੱਟਣ ਲੱਗੇ ਸੀ, ਹੁਣ ਫਿਰ ਆਪਾਂ ਸੱਠ ਨਾਲ ਪੱਟਣ ਲੱਗੇ ਹਾਂ।
ਹੁਣ ਇਹ ਤਾਂ ਹੁਣ ਚੌਦਾਂ ਦੇ ਟਾਇਰਾਂ ਵਾਲਾ ਪਾਇਆ, ਇਹ ਸਹੀ ਚੱਲ ਰਿਹਾ ਐਨ। ਦੇਖ ਆਹ ਖੁੱਡ ਉਹਦੇ ਨਾਲ ਪੱਟਿਆ ਹੋਇਆ, ਬਾਕੀ ਉਹ ਸਲਿੱਪ ਵੀ ਜ਼ਿਆਦਾ ਮਾਰਦਾ ਸੀਗਾ, ਬੇਲਾਂ ਤੁਰ ਤੁਰੀਆਂ, ਇਹ ਆਰਾਮ ਨਾਲ ਚੱਲਦਾ।
ਹਾਂ ਹਾਂ ਸਹੀ ਗੱਲ ਆ, ਟਰੈਕਟਰ ਵੀ ਹਲਕਾ ਥੋੜਾ ਜਿਹਾ ਉਹ ਨਾ। ਹਾਂ ਠੀਕ ਆ, ਕੰਮ ਓਕੇ, ਵਧੀਆ ਨਿਕਲ ਰਿਹਾ ਬਾਈ ਆਲੂ।
ਵਧੀਆ ਵਧੀਆ।
ਹਾਂ ਤੇ ਬਾਕੀ ਹੁਣ
ਸਾਨੂੰ ਲੋਕਾਂ ਨੇ ਬਹੁਤ ਕਿਹਾ ਇਹ ਐ ਨਹੀਂ ਹੁੰਦਾ, ਇਹਦੇ 'ਚ ਇੰਨਾ ਡਾਈ ਪਾਉਣਾ ਪਊ, ਇਹ 'ਚ ਇੰਨਾ ਕੁਛ, ਕੋਈ ਐਡੀ
ਹਾਂ
ਤੂੰ ਤਾਂ ਕਹੇ
ਖਾਸ।
ਔਖੀ ਖੇਸੀ ਖੇਤੀ ਨਹੀਂ।
ਸੱਤ ਥੈਲੇ ਪਾ ਦਿਓ ਡਾਈ ਦੇ ਪੈਂਦੇ ਨੇ।
ਹਾਂ
ਹਾਂ ਫੇਰ ਤਾਂ ਡਾਈ ਜੋਗਰਾ ਹੀ ਹੈ।
ਪਰ ਬਾਬੇ ਉਹ ਫਿਰ ਉਹ ਬੰਦੇ ਨੇ ਸਾਨੂੰ ਦੱਸਦੇ ਆ, ਫਿਰ ਉਹਨੇ ਸਾਨੂੰ ਪੁੱਛਿਆ ਵੀ ਤੁਸੀਂ ਕਿੰਨਾ ਪਾਉਂਦੇ ਹੋ, ਅਸੀਂ ਕਿਹਾ ਅਸੀਂ ਨੇ ਤਾਂ ਢਾਈ ਤੋਂ ਤਿੰਨ ਪਾਏ
ਸਹੀ ਗੱਲ ਹੈ।
ਜਾਣੀ ਕਹਿੰਦਾ ਜਿਹੜਾ ਬੰਦਾ ਆਲੂ ਲਾਉਂਦਾ ਉਹੀ ਕਹਿੰਦਾ ਤੀ ਵੀ ਸੱਤ
ਨੇ।
ਹਾਂ ਹਾਂ
ਫੇਰ
ਪਾਓ।
ਹਾਂ
ਫੇਰ ਮਤਲਬ ਉਹ ਬੰਦਾ ਜਾਂਦਾ ਜਾਂਦਾ ਸਾਨੂੰ ਇਹ ਵੀ ਗੱਲ ਕਹਿ ਗਿਆ, ਕਹਿੰਦਾ ਮੇਰਾ ਆਲੂ ਤਾਂ ਹੀ ਸਿੱਧਾ ਨਾ ਨਿਕਲਿਆ ਹੋਵੇ, ਕਿਤੇ ਮੇਰੇ ਤੋਂ ਡਾਈ ਜ਼ਿਆਦਾ ਪੈ ਗਿਆ ਹੋਵੇ, ਗਲ ਨਾ ਗਿਆ ਹੋਵੇ। ਹੁਣ ਕੋਈ ਵੀ ਚੀਜ਼ ਆਪਾਂ ਜੇ ਹੁਣ ਇੱਕ ਬੰਦਾ ਏ ਇੱਕ ਬੰਦਾ ਏ ਹੁਣ ਮੈਂ ਆ ਹੁਣ ਮੈਂ ਆ
ਯਾਰ ਸੱਤ ਤਾਂ ਬਾਹਲਾ ਨਹੀਂ ਆਇਆ ਜਾ ਬਾਈ, ਹੱਦ ਹੁੰਦੀ ਆ ਯਾਰ ਸੱਤ ਥੈਲੇ ਡੀਏਪੀ ਦੇ।
ਯਾਰ
ਮੈਂ ਦਸ ਰੋਟੀਆਂ ਵੀ ਝੱਲ ਲੂੰ, ਹੁਣ ਜੇ ਤੇਜੀ ਨੂੰ ਧੱਕੇ ਨਾਲ ਦੇਵਾਂਗੇ ਉਹ ਝੱਲ ਲੂ, ਚੋ ਕੇ ਹੋਊਗਾ ਜਾਂ ਗਲ ਜੂਗਾ ਉਹ।
ਹਾਂ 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 ਸਹੀ,
ਉਹੀ ਗੱਲ ਹੈ।
ਕਣਕ ਆਪਣੀ ਫੇਰ ਹੋ ਜਾਣੀ ਆ, ਇਹਦਾ ਫਰੀ ਦੇ ਨੇ,
ਹਾਂ ਸਹੀ ਗੱਲ ਆ।
ਹੂੰ ਗਾਹਾਂ ਵਾਲੀ ਆਪਣੀ ਫਸਲ ਹੋ ਜਾਣੀ, ਇਹਦਾ ਆਪਣਾ ਫਰੀ ਦਾ, ਇਹਦਾ ਇੱਕ
ਹੂੰ ਹੂੰ
ਨਾਲੇ ਖੇਡ ਲਾਂਗੇ ਸਿਆਲ
ਐਂ ਤੀ ਵੀ ਸਿਆਲ 'ਚ ਆਪਣਾ ਕੰਮ ਲੱਗੇ ਵੇ ਆ।
ਨਾਲੇ ਹੁਣ ਕੰਮ ਲੱਗੇ ਵੇ ਵਧੀਆ, ਮਤਲਬ ਐ ਤਜਰਬਾ ਜਿਹਾ ਹੋ ਜਾਂਦਾ, ਮੁੱਕ ਦੀ ਗੱਲ ਇਹ ਆ।
ਖੇਡ ਲਏ। ਹੂੰ। ਇੱਕ ਹੋਰ ਵੀ ਆ, ਕੋਈ ਸੰਦ ਨਹੀਂ ਮੰਗਣ ਆਉਂਦਾ ਰਿਸ਼ਤੇਦਾਰ।
ਹੈਂ
ਹਾਂ
ਹਾਂ ਸਹੀ ਗੱਲ ਆ ਵੀ ਭਾਈ ਉਹਨਾਂ ਦੇ ਤਾਂ ਆਲੂ
ਬਈ ਭਾਈ ਅਸੀਂ ਤਾਂ
ਤਾਂ ਭਾਈ
ਲਾਏ ਨੇ।
ਆਲੂ ਵੱਟ ਰਹੇ ਹਾਂ।
ਆਲੂਆਂ ਤੇ ਚੱਲ ਰਹੇ ਨੇ
ਹਾਂ
ਸਹੀ ਗੱਲ ਆ, ਆਹ ਗੱਲ ਪੂਰਾ ਸਿਰੇ ਆ ਕੰਮ।
ਆਲੂ, ਸੰਦ ਨਹੀਂ ਕੋਈ ਮੰਗ ਸਕਦਾ,
ਹਾਂ ਵੀ ਨਹੀਂ ਅਗਲਾ ਕਹਿੰਦਾ ਵੀ ਉਹਨਾਂ ਦਾ ਵਿਹਲੇ ਹੀ, ਉਹਨਾਂ ਦੀ ਤਾਂ ਕਣਕ ਜੀਰੀ ਹੁੰਦੀ ਆ।
ਵਿਹਲੇ ਹੀ ਨੇ ਯਾਰ ਉੱਥੋਂ ਹੱਕ ਲਓ।
ਕਣਕ ਬੀਜ ਕੇ ਖੜਾਤੇ ਉਹਨਾਂ ਨੇ। ਹੈ
ਹਾਂ ਹਾਂ ਇਹ ਵੀ ਹੈ।
ਹੁਣ ਕਹਿ ਕਹਿ ਸਕਦੇ ਆਪਾਂ ਵੀ ਸਾਡੇ ਤਾਂ ਵੀਹ ਦਿਨ ਦਾ ਕੰਮ ਆ।
ਆਹ ਦੇਖੋ ਮਿੱਤਰੋ, ਇੱਕ ਇੱਕ ਬੂਟਾ ਸੀਗਾ ਇਹ, ਆਲੂ ਅੱਧੇ ਦੇ ਨਾਲੋਂ ਝੜ ਗਏ, ਤੁਸੀਂ ਦੇਖ ਲਓ ਵੀ ਆਪਣਾ ਬੀ ਫੁੱਲ ਟੌਪ ਦਾ ਬੀ ਸੀਡ ਸੀਗਾ ਆਪਣਾ।
ਹਾਂ ਹੂੰ ਆ ਥੱਲੇ ਵੀ ਆਲੂ ਦੇਖ, ਆ ਸਾਰੇ ਇਹਦੇ ਨਾਲੋਂ ਝੜੇ ਵੇ ਨੇ।
ਆਹ ਦੇਖ ਲਓ,
ਆ ਦੇ।
ਬਹੁਤ ਟੌਪ ਦਾ ਸੀਡ ਸੀਗਾ। ਆਪਾਂ ਉਧਰੋਂ ਜੇ ਕਿਸੇ ਬੰਦੇ ਨੂੰ ਵਹਿਮ ਆ ਵੀ ਆਹ ਆਏ ਆ, ਉਧਰੋਂ ਪੱਟ ਕੇ ਵੀ ਦਿਖਾ ਦਾਂਗੇ ਵੀ ਕਿਵੇਂ ਆਲੂ ਬਣਿਆ ਵਾ।
ਹਾਂ ਹੂੰ ਹੂੰ
ਐਨ ਓਕੇ ਰਿਪੋਰਟ ਆ ਪੂਰਾ।
ਆਹ ਥੋੜਾ ਬੇਲ ਕਰਕੇ ਨਹੀਂ ਨਾ ਦਿਖ ਰਿਹਾ।
ਨਹੀਂ ਉਹ
ਕਿਉਂ ਬੇਲ ਬਾਬੇ ਉਹ ਥੋੜਾ ਜਿਹਾ ਦੇਖੋ,
ਹਾਂ ਗਿੱਲ ਜ਼ਿਆਦੇ ਆ ਤੇ
ਨਾ
ਆਹ
ਮਿੱਟੀ ਵੀ ਜ਼ਿਆਦੇ ਉਹ ਕਰਦੀ।
ਗੁੱਸਾ ਗੁੱਸੇ ਚੱਕ ਉਹਨਾਂ ਨੂੰ ਪਤਾ ਲੱਗੂਗਾ।
ਦੇਖੋ ਹੁਣ ਇਹਦੇ ਥੱਲੇ ਆਲੂ ਪਏ ਆ, ਲੈ ਆਹ ਦੇਖੋ ਸਾਰੇ, ਮਤਲਬ ਇਹ ਸਾਰੇ ਫੋਲ ਫੋਲ ਕੇ ਕੱਢਣੇ ਪੈਣਗੇ ਥੱਲੋਂ ਆਲੂ।
ਹੂੰ ਹੂੰ
ਆਹ ਦੇਖੋ ਸਾਰੇ ਐਨ ਢੇਰੀਆਂ 'ਚ ਪਏ ਨੇ
ਬਾਕੀ ਆਹ ਖੁੱਡਾਂ 'ਚ ਹੋਰ ਵੀ ਜ਼ਿਆਦਾ ਫਰਕ ਪੈ ਜਾਂਦਾ ਹੁੰਦਾ।
ਇਹ। ਬਾਕੀ ਤੁਹਾਨੂੰ ਪਤਾ ਜਿਹੜੇ
ਇਹਨਾਂ 'ਚ ਫਰਕ ਪਊਗਾ
ਹਾਂ ਪੈਂਦਾ, ਮੈਂ ਦੇਖਿਆ ਨਾ ਪਿਛਲੀ ਵਾਰ ਮੈਂ ਪੱਟ
ਮੱਲੇ ਨੇ, ਮੱਲਿਆਂ 'ਚ ਪਾਣੀ ਵੀ ਖੜਦਾ।
ਆਹ ਲੈ ਹੁਣ ਪੰਜ ਪੰਜ ਸੱਤ ਸੱਤ ਲੱਗੇ ਵੇ ਨੇ ਚੀਕ ਨੂੰ।
ਕੇ ਆਇਆ ਸੀ। ਹਾਂ ਲਓ ਜੀ ਮਿੱਤਰੋ, ਤੇ ਪਟਾਈ ਕਰ ਰਹੇ ਹਾਂ ਆਲੂ ਦੀ। ਪਟਾਈ ਸਾਡਾ ਡਰਾਈਵਰ ਪਤਾ ਨਹੀਂ ਕਿਹੜੇ ਲੋਡ ਕਰੀ ਜਾਂਦਾ, ਕਹਤਾ ਕਿੱਧਰੋਂ ਵਾੜ ਲੈਂਦਾ ਕਦੇ ਕਿੱਧਰੋਂ। ਬਾਕੀ ਚੇਅਰਮੈਨ ਸਾਹਿਬ ਨਾਲ ਨਾਲ ਮੁਆਇਨਾ ਕਰਦੇ ਨੇ ਤੇ ਦੱਸਦੇ ਨੇ। ਗਿੱਲ ਜ਼ਿਆਦੇ ਆ ਤਾਂ ਕਰਕੇ ਮਿੱਟੀ ਜ਼ਿਆਦੇ ਆਉਂਦੀ ਆ, ਨਹੀਂ ਕੱਲਾ ਆਲੂ ਏ ਆਉਂਦਾ ਹੁੰਦਾ ਉੱਤੇ ਉੱਤੇ, ਮਿੱਟੀ ਬਾਹਲੀ ਆਉਂਦੀ ਆ ਨਾਲ। ਕਿਤੇ ਤੁਹਾਨੂੰ ਲੱਗੇ
ਕਹਿੰਦੇ ਸਾਡੇ ਵਾਲੇ ਡਰ ਗਏ, ਕਹਿੰਦੇ ਕਿਤੇ ਗਿੱਲ ਸਟਾਉਂਦੇ ਸਟਾਉਂਦੇ ਰੇਤ ਸਟਾ।
ਹਾਂ ਕਿਤੇ ਵੀ ਤੁਹਾਨੂੰ ਐ ਲੱਗੇ ਵੀ ਆਲੂ ਦਾ ਨਿਕਾਲ ਘੱਟ ਆ, ਬਾਕੀ ਨਿਕਾਲ ਦਾ ਅਸਲ ਵਿੱਚ ਬੋਰੀਆਂ 'ਚ ਪੈ ਕੇ ਪਤਾ ਲੱਗੂ।